ਹੈਲੋ ਦੋਸਤੋ, marriage bureau Punjab ਚੈਨਲ ਵਿੱਚ ਤੁਹਾਡਾ ਸਭ ਦਾ ਸਵਾਗਤ ਆ, ਜਿੱਥੇ ਕਿ ਆਪਾਂ ਤੁਹਾਡੇ ਲਈ ਸਾਡੀ YouTube channel ਦੇ ਉੱਤੇ ਨਵੇਂ-ਨਵੇਂ ਰਿਸ਼ਤਿਆਂ ਦੀ, ਲੜਕੇ ਅਤੇ ਲੜਕੀਆਂ ਦੇ ਜੋ ਰਿਸ਼ਤੇ ਨੇ, ਲੈ ਕੇ ਆਉਂਦੇ ਰਹਿੰਦੇ ਹਾਂ। ਦੋਸਤੋ, ਜੇਕਰ ਤੁਸੀਂ ਵੀ ਆਪਣੇ ਲਈ ਜਾਂ ਫਿਰ ਆਪਣੇ ਬੇਟੇ ਜਾਂ ਫਿਰ ਆਪਣੀ ਬੇਟੀ ਲਈ ਕਿਸੇ ਚੰਗੇ ਰਿਸ਼ਤੇ ਦੀ ਤਲਾਸ਼ ਵਿੱਚ ਹੋ, ਤਾਂ ਸਾਡੇ ਦੁਆਰਾ ਤੁਹਾਡੇ ਲਈ ਜਾਂ ਫਿਰ ਬੇਟੇ ਜਾਂ ਫਿਰ ਬੇਟੀ ਦੇ ਲਈ ਸਾਡੀ YouTube channel ਦੇ ਉੱਤੇ ਰਿਸ਼ਤਿਆਂ ਦੇ ਲਈ ਐਡਵਰਟਾਈਜ਼ਮੈਂਟ ਕੀਤੀ ਜਾਂਦੀ ਹੈ, ਜੋ ਕਿ ਤੁਸੀਂ ਇਹ ਐਡ ਆਪਣਾ ਡਾਇਰੈਕਟ ਨੰਬਰ ਪਵਾ ਕੇ ਵੀ ਸਾਡੇ ਥਰੂ ਲਗਵਾ ਸਕਦੇ ਹੋ ਅਤੇ ਉਸ ਐਡ ਵਿੱਚ ਤੁਹਾਡੀ ਜੋ ਹੈ ਸਿਰਫ ਮੇਨ ਮੇਨ ਡਾਟਾ ਦੱਸਿਆ ਜਾਣਾਗਾ। ਦੋ ਗੱਲਾਂ ਤੁਸੀਂ ਧਿਆਨ ਵਿੱਚ ਰੱਖਣੀਆਂ ਨੇ, security and content sharing. Security, ਇਸ ਦੇ ਲਈ ਤੁਸੀਂ ਆਪਣਾ ਜਾਂ ਫਿਰ ਆਪਣੇ ਬੇਟੇ ਜਾਂ ਫਿਰ ਆਪਣੀ ਬੇਟੀ ਦਾ ਬਾਇਓਡਾਟਾ ਸਾਡੇ ਨਾਲ ਬੇਫਿਕਰ ਹੋ ਕੇ ਸ਼ੇਅਰ ਕਰ ਸਕਦੇ ਹੋ, ਜਿਸ ਦਾ ਮੀਨ ਇਹ ਹੈ ਕਿ ਤੁਸੀਂ ਜੋ ਹੈ ਆਪਣਾ ਡਾਟਾ ਮਹਿਫੂਜ਼ ਰੱਖ ਸਕਦੇ ਹੋ ਸਾਨੂੰ ਸ਼ੇਅਰ ਕਰਕੇ। ਤੁਹਾਡਾ ਕੋਈ ਵੀ ਪਰਸਨਲ ਡਾਟਾ ਜੋ ਹੈ ਅੱਗੇ ਸ਼ੇਅਰ ਨਹੀਂ ਕੀਤਾ ਜਾਊਗਾ। ਕੰਟੈਂਟ ਸ਼ੇਅਰਿੰਗ, ਇਸ ਦੇ ਲਈ ਤੁਸੀਂ ਆਪਣਾ ਬਾਇਓਡਾਟਾ ਸਾਡੇ ਨਾਲ ਸਿੱਧਾ ਸੰਪਰਕ ਕਰਕੇ ਵੀ ਸ਼ੇਅਰ ਕਰ ਸਕਦੇ ਹੋ ਜਾਂ ਫਿਰ ਸਾਨੂੰ WhatsApp ਵੀ ਕਰ ਸਕਦੇ ਹੋ, ਜਿਸ 'ਤੇ ਤੁਹਾਨੂੰ ਤੁਹਾਡੀ ਐਡਵਰਟਾਈਜ਼ਮੈਂਟ ਵੀਡੀਓ ਬਣ ਕੇ ਮਿਲ ਜਾਏਗੀ। ਸਾਨੂੰ ਆਪਣੇ ਨਾਲ ਕੰਮ ਕਰਨ ਦੇ ਲਈ marriage bureau ਫਰੈਂਚਾਈਜ਼ੀ ਦੀ ਲੋੜ ਆ। ਜਿਸ ਕਿਸੇ ਨੇ ਵੀ ਸਾਡੇ ਨਾਲ ਮਿਲ ਕੇ marriage bureau ਉਹਦੇ ਵਿੱਚ ਕੰਮ ਕਰਨਾ ਹੋਵੇ ਜਾਂ ਫਿਰ ਰਿਸ਼ਤਿਆਂ ਦਾ ਕੰਮ ਕਰਨਾ ਹੋਵੇ ਅਤੇ ਉਹਨਾਂ ਕੋਲ ਲੜਕੇ ਜਾਂ ਫਿਰ ਲੜਕੀ ਦਾ ਬਾਇਓਡਾਟਾ ਹੋਵੇ ਜਿਨ੍ਹਾਂ ਦਾ ਉਹਨਾਂ ਨੇ ਰਿਸ਼ਤਾ ਕਰਵਾਉਣਾ ਹੋਵੇ, ਤਾਂ ਉਹ ਆਪਣਾ ਡਾਟਾ ਸਾਡੇ ਨਾਲ ਮੈਚ ਕਰਵਾ ਸਕਦੇ ਨੇ। ਅੱਜ ਅਸੀਂ ਤੁਹਾਡੇ ਲਈ ਜੋ ਸਭ ਤੋਂ ਪਹਿਲਾਂ ਨਵਾਂ ਰਿਸ਼ਤਾ ਲੈ ਕੇ ਆਏ ਹਾਂ, ਉਸ ਦੇ ਵਿੱਚ ਪਰਿਵਾਰ ਦੀ ਲੜਕੀ ਆ, ਜੋ ਕਿ ਕੰਬੋਜ ਸਿੱਖ ਕਾਸਟ ਨੂੰ ਸੰਬੰਧ ਰੱਖਦੇ ਹਨ। ਉਸ ਲਈ ਇੱਕ ਸੂਝਵਾਨ ਲੜਕੇ ਦੀ ਲੋੜ ਆ। ਲੜਕੀ ਦੀ ਉਮਰ 31 ਸਾਲ ਹੈ, ਰੰਗ ਗੋਰਾ, ਕੱਦ 5 ਫੁੱਟ 4 ਇੰਚ ਆ। ਪੜ੍ਹਾਈ ਵਿੱਚ ਲੜਕੀ ਦੀ BA, MA, PGDA honours ਦੇ ਨਾਲ ਜੋ ਹੈ ਪਾਸ ਕੀਤੀ ਹੋਈ ਹੈ। ਲੜਕੀ ਦੇ ਪਰਿਵਾਰ ਵਿੱਚ ਮਾਤਾ ਪਿਤਾ ਤੋਂ ਇਲਾਵਾ ਇੱਕ ਭਾਈ ਹਨ। ਲੜਕੀ ਕੋਲ ਮੈਂਟਲ ਹੈਲਥ ਕਾਉਂਸਲਰ ਅਤੇ ਲੀਡਰਸ਼ਿਪ ਕੋਚਿੰਗ ਦਾ 4 ਸਾਲ ਦਾ ਤਜਰਬਾ ਵੀ ਹੈ। ਇਸ ਸਮੇਂ ਲੜਕੀ ਘਰੋਂ ਹੀ ਆਪਣਾ ਕੰਮ ਕਰ ਰਹੀ ਹਨ। ਲੜਕੀ ਵਾਲਿਆਂ ਕੋਲੇ 30 ਕਿੱਲੇ ਜ਼ਮੀਨ ਵੀ ਹੈ। ਲੜਕੀ ਦੇ ਪਿਤਾ ਜੀ ਖੇਤੀਬਾੜੀ ਕਰਦੇ ਹਨ ਅਤੇ ਇਹਨਾਂ ਕੋਲ ਆਪਣੀ ਸ਼ਹਿਰ ਦੇ ਵਿੱਚ ਕਰੋੜਾਂ ਦੀ ਪ੍ਰਾਪਰਟੀ ਵੀ ਹੈਗੀ ਆ। ਲੜਕੀ ਵਾਲਿਆਂ ਨੂੰ ਕੰਬੋਜ ਕਾਸਟ ਦਾ ਪੜ੍ਹਿਆ ਲਿਖਿਆ ਲੜਕਾ ਚਾਹੀਦਾ ਹੈ, ਜੋ ਕਿ ਸੋਹਣਾ ਸੁਨੱਖਾ ਹੋਣਾ ਚਾਹੀਦਾ ਹੈ ਅਤੇ ਉਹਨਾਂ ਨੂੰ ਬਰਾਬਰ ਦੀ ਫੈਮਿਲੀ ਚਾਹੀਦੀ ਹੈ, ਜਿਸ ਦਾ ਮਤਲਬ ਕਿ ਇਹ ਹੈ ਕਿ ਉਹਨਾਂ ਕੋਲ ਘੱਟੋ ਘੱਟ 20 ਤੋਂ 30 ਕਿੱਲੇ ਜ਼ਮੀਨ ਹੋਵੇ ਅਤੇ ਲੜਕਾ ਬਾਹਰ ਪੱਕਾ ਹੋਵੇ। ਅਗਲਾ ਰਿਸ਼ਤਾ ਜੋ ਹੈ ਲੜਕੀ ਦਾ ਹੈ, ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ। ਉਸ ਦੇ ਵਿੱਚ ਪਰਿਵਾਰ ਦੀ ਲੜਕੀ ਆ, ਜੋ ਕਿ ਅੱਧ ਧਰਮੀ ਰਵਿਦਾਸੀਏ ਕਾਸਟ ਨੂੰ ਸੰਬੰਧ ਰੱਖਦੇ ਹਨ। ਉਸ ਲਈ ਇੱਕ ਸੂਝਵਾਨ ਲੜਕੇ ਦੀ ਲੋੜ ਆ। ਲੜਕੀ ਦੀ ਉਮਰ 27 ਸਾਲ ਹੈ, ਰੰਗ ਗੋਰਾ, ਕੱਦ 5 ਫੁੱਟ 5 ਇੰਚ ਆ। ਪੜ੍ਹਾਈ ਵਿੱਚ ਲੜਕੀ ਦੀ BA ਤੇ ਇਸ ਦੇ ਨਾਲ ਨਾਲ ਕੰਪਿਊਟਰ ਕੋਰਸ ਵੀ ਕੀਤਾ ਹੋਇਆ ਹੈ।
ਲੜਕੀ ਦੇ ਪਰਿਵਾਰ ਵਿੱਚ ਮਾਤਾ ਪਿਤਾ ਤੋਂ ਇਲਾਵਾ ਦੋ ਭਰਾ ਤੇ ਇੱਕ ਭੈਣ ਹਨ, ਜਿਨ੍ਹਾਂ ਵਿੱਚੋਂ ਭੈਣ ਵਿਆਹੀ ਹੋਏ ਹਨ ਤੇ ਇੱਕ ਭਾਈ ਦੁਬਈ ਵਿੱਚ ਹਨ। ਲੜਕੀ ਦੇ ਪਿਤਾ ਜੀ ਬਹਿਰੀਨ ਵਿੱਚ ਫੋਰਮੈਨ ਹਨ। ਲੜਕੀ ਇਸ ਸਮੇਂ ਫਾਈਨੈਂਸ ਕੰਪਨੀ ਵਿੱਚ ਜੌਬ ਕਰਦੀ ਹੈ, ਜਿਸ ਦੀ ਆਮਦਨ 25,000 ਰੁਪਏ ਹੈ। ਲੜਕੀ ਵਾਲਿਆਂ ਕੋਲੇ 8 ਮਰਲੇ ਜ਼ਮੀਨ ਵੀ ਹਨ। ਲੜਕੀ ਵਾਲੇ ਵਿਆਹ ਉੱਤੇ 10 ਤੋਂ 15 ਲੱਖ ਰੁਪਏ ਦਾ ਖਰਚਾ ਕਰਨ ਲਈ ਵੀ ਤਿਆਰ ਹਨ। ਲੜਕੀ ਵਾਲੇ ਜਲੰਧਰ ਬਿਲਗਾ ਫਿਲੌਰ ਦੇ ਰਹਿਣ ਵਾਲੇ ਹਨ। ਲੜਕੀ ਵਾਲਿਆਂ ਨੂੰ ਆਪਣੀ ਲੜਕੀ ਲਈ ਵਧੀਆ ਪੜ੍ਹਿਆ ਲਿਖਿਆ ਲੜਕਾ ਚਾਹੀਦਾ ਹੈ, ਜੋ ਕਿ ਕਿਸੇ ਵੀ ਸ਼ਹਿਰ ਜਾਂ ਕੰਟਰੀ ਵਿੱਚ pr ਹੋਵੇ ਤੇ ਉਸਦਾ ਆਪਣਾ ਖੁਦ ਦਾ ਬਿਜ਼ਨਸ ਹੋਵੇ। ਅਗਲਾ ਇਸ ਰਿਸ਼ਤਾ ਜੋ ਹੈ ਲੜਕੀ ਦਾ ਤੁਹਾਡੇ ਲਈ ਅਸੀਂ ਲੈ ਕੇ ਆਏ ਹਾਂ, ਉਸ ਦੇ ਵਿੱਚ ਇੱਕ ਪਰਿਵਾਰ ਦੀ ਲੜਕੀ ਆ ਜੋ ਕਿ ਰਾਮਦਾਸੀਆ ਸਿੱਖ ਕਾਸਟ ਨੂੰ ਸੰਬੰਧ ਰੱਖਦੇ ਹਨ। ਉਸ ਲਈ ਇੱਕ ਸੂਝਵਾਨ ਲੜਕੇ ਦੀ ਲੋੜ ਆ। ਲੜਕੀ ਦੀ ਉਮਰ 24 ਸਾਲ ਹੈ, ਰੰਗ ਗੋਰਾ, ਕੱਦ 5 ਫੁੱਟ 2 ਇੰਚ ਆ। ਪੜ੍ਹਾਈ ਵਿੱਚ ਲੜਕੀ ਦੀ BCom, MCom ਪਾਸ ਕੀਤੀ ਹੋਈ ਆ ਤੇ ਇਹ ਪਰਿਵਾਰ ਲੜਕੀ ਵਾਲੇ ਬਰਨਾਲਾ ਸ਼ਹਿਰ ਦੇ ਰਹਿਣ ਵਾਲੇ ਹਨ। ਲੜਕੀ ਵਾਲਿਆਂ ਨੂੰ ਆਪਣੀ ਲੜਕੀ ਲਈ ਪੜ੍ਹੇ ਲਿਖੇ ਲੜਕੀ ਦੀ ਲੋੜ ਆ, ਜੋ ਕਿ ਕਿਸੇ ਵੀ ਸਰਕਾਰੀ ਨੌਕਰੀ ਵਿੱਚ ਲੱਗਿਆ ਹੋਵੇ, ਸਰਕਾਰੀ ਮੁਲਾਜ਼ਮ ਹੋਵੇ। ਵਰ ਦੀ ਲੋੜ, ਜਿਸ ਕਿਸੇ ਪਰਿਵਾਰ ਨੂੰ ਆਪਣੇ ਲੜਕੀ ਲਈ ਇੱਦਾਂ ਦੇ ਰਿਸ਼ਤੇ ਲੋੜ ਹੋਵੇ ਜਾਂ ਫਿਰ ਇਹਨਾਂ ਦੇ ਵਿੱਚੋਂ ਕੋਈ ਵੀ ਰਿਸ਼ਤਾ ਪਸੰਦ ਹੋਵੇ, ਤਾਂ ਉਹ ਸਾਨੂੰ ਸਾਡੇ ਦਿੱਤੇ ਗਏ ਨੰਬਰ ਦੇ ਉੱਤੇ ਸੰਪਰਕ ਕਰ ਸਕਦੇ ਨੇ ਜਾਂ ਫਿਰ ਸਾਨੂੰ WhatsApp ਕਰ ਸਕਦੇ ਨੇ। WhatsApp ਕਰਕੇ ਆਪਣਾ ਡਾਟਾ ਸਾਡੇ ਨਾਲ ਸ਼ੇਅਰ ਕਰ ਸਕਦੇ ਨੇ ਤੇ ਜੇਕਰ ਉਹਨਾਂ ਨੂੰ ਇਹਨਾਂ ਵਿੱਚੋਂ ਕੋਈ ਰਿਸ਼ਤਾ ਪਸੰਦ ਆ ਤਾਂ ਉਹ ਰਿਸ਼ਤੇ ਬਾਰੇ ਡਿਟੇਲ ਦੱਸ ਕੇ ਸਾਨੂੰ ਆਪਣੇ ਰਿਸ਼ਤੇ ਦੀ ਗੱਲ ਨੂੰ ਪੱਕੀ ਕਰ ਸਕਦੇ ਨੇ। ਸਾਡੀ ਇਸ ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਸਾਡੀ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਨਾ ਭੁੱਲਿਓ ਤੇ ਜੇਕਰ ਤੁਸੀਂ ਰੋਜ਼ ਐਦਾਂ ਦੇ ਰਿਸ਼ਤਿਆਂ ਦੀ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। Thank you very much.